हरियाणा पुलिस ਤੁਹਾਡਾ ਸਵਾਗਤ ਕਰਦੀ ਹੈ ਅਸੀਂ ਪਹੁੰਚ ਚੁੱਕੇ ਹਾਂ ਕਪਾਲ ਮੋਚਨ ਇਹ ਤੀਰਥ ਸਥਾਨ ਤੇ ਜਿੱਥੇ ਤੁਹਾਨੂੰ ਅਸੀਂ ਅੱਗੇ ਜਾ ਕੇ ਜੋ ਇੱਥੇ ਇਤਿਹਾਸਿਕ ਤਲਾਬ ਬਣੇ ਹੋਏ ਐ ਉਹਨਾਂ ਦਿਖਾਵਾਂਗੇ ਤੁਹਾਨੂੰ ਇਹ ਬਾਜ਼ਾਰ ਲੱਗੇ ਹੋਏ ਨੇ ਸੰਗਤਾਂ ਆ ਰਹੀਆਂ ਜਾ ਰਹੀਆਂ ਬਹੁਤ ਹੀ ਇਤਿਹਾਸਕ ਸਥਾਨ ਹੈ ਹਿੰਦੂਆਂ ਅਤੇ ਸਿੱਖਾਂ ਦਾ ਇਤਿਹਾਸਕ ਸਥਾਨ ਹੈ ਆ ਤੁਹਾਨੂੰ ਅਸੀਂ ਲੰਗਰ ਦਿਖਾ ਰਹੇ ਹਾਂ ਨਦੀਮ ਮਦਰੀ ਮੋਧਪਾਲ 모ਧਨ ਇਤਿਹਾਸਕ ਸਥਾਨ ਦਾ ਕੀ ਇਤਿਹਾਸ ਹੈ जो आप इस मेले का इसमोचन तीर्थ में आए सभी यात्रियों का मैं धन्यवाद करना चाहता हूँ सबको नमस्कार सब सबको राम राम संतों द्वारा यहाँ पर के उपलक्ष्य में जो शाही स्नान किया जाता है वो बारह तारीख को शाही स्नान किया गया सभी संतों द्वारा यहाँ पर शाही स्नान किया गया और उसके बाद ਕਾਂ ਗਾਟ ਲਿ ਆ ਗਿਆ। ਯਹਾਂ ਤੇ ਸ੍ਰੀ ਕਿਸਨ ਭਗਵਾਨ ਜੀ ਵੀ ਆਏ। ਜੋ ਪਰਮੋਚਿਤ ਤੀਰਥ ਹੈ। ਸ਼ੰਕਰ ਭਗਵਾਨ ਜੀ ਯਹਾਂ ਪਰ ਜਦ ਸ਼ੰਕਰ ਭਗਵਾਨ ਜੀ ਕੋ ਬ੍ਰਹਮਤਾ ਦੋਸ ਮਿਲਿਆ ਤਾਂ ਭਗਵਾਨ ਜੀ शंकर भगवान जी कई जगह गए कि ब्रह्म का दोष दूर हो जाए उनके हाथ में जो कपाली जी ब्रह्मा जी का जो पांचवा मुख था वो उनके हाथ पर लग गया था जो कई स्नानों पर ठेक करने पर स्नान करने पर वो उनका नहीं गया फिर वो यहाँ पे कपाल मोचन आए विष्णु भगवान जी के पास गए विष्णु भगवान जी कहा आपको धरती पर जाना पड़ेगा और वहाँ पर कपाल मोचन तीस में आपको स्नान करना पड़ेगा कार्तिक में यहाँ पर भगवान जी आए उन्होंने कपाल मोचन में यहाँ पर स्नान किया और उनका ब्रह्म जो था वो दूर हुआ दूसरा सरोवर है ऋण यहाँ पर पंडू लोग महाभारत का युद्ध करके तो यहां पर आकर उन्होंने स्नान किया और तो जो उनके ऊपर ऋण लगा हुआ था पिता का उन्होंने स्नान कर उनका वो दूर हुआ फिर यहाँ सूर्य कुंड आए महाभारत का युद्ध करके वहाँ पे उन्होंने सूर्य भगवान जी को दिया उसका नाम सूर्य कुंड है भगवान यहाँ पर ਉਨਾਂ ਨੇ ਦੇ ਜੀ ਆਏ ਫਿਰ ਉਹਨੇ ਵੀ ਇਹਾ ਬਰ ਆਕਰ ਤਪੱਸਿਆ ਕੀਤੀ ਤੋ ਇਹ ਕਿ ਸਭੀ ਦਾ ਮਿੰਟ ਕੀਤਾ ਨਾ ਕਰ सभी श्रद्धा भाव के साथ सभी संत पंजाब से हरियाणा से सभी यहाँ पर भंडारे देते हैं और इस भंडारों में किसी से भी पैसा नहीं लिया जाता श्रद्धा भक्ति के भाव के साथ सभी संतों का यहाँ पर भंडारा चलता है यहाँ पर किसी का भी कोई काम हो कोई तीर्थ हो तीर्थ पर यहाँ पर किसी की भी मनोकामना है वो तो सारी संतों द्वारा पूर्ण की जाती है संतों का यह, यह सिर्फ वहाँ सब पर बना रहे हैं जै श्री राम जैसी ਇਹ ਸੰਗਤਾਂ ਲਈ ਰਹਿਣ ਵਾਸਤੇ ਟੈਂਟ ਬਣਾਏ ਹੋਏ ਨੇ ਤਾਂ ਜੋ ਸੰਗਤਾਂ ਇਹਨਾਂ ਟੈਂਟਾਂ ਦੇ ਵਿੱਚ ਜੀ ਮੇਰਾ ਵੀਰ ਰਾਤ ਖੈਰ ਸਕਣ ਅਤੇ ਆਰਾਮ ਕਰ ਸਕਣ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਆਰਾਮ ਗਊ ਦੇ ਜਿਨ੍ਹਾਂ ਨੂੰ ਪੂਰਾ ਸ਼ਿੰਗਾਰ ਕੇ ਪੰਡਤਾਂ ਵੱਲੋਂ मंदिर के बाहर खड़ाया गया गौ माता गौ अच्छा मंदिर जिसका

ਜੋ ਤੁਹਾਨੂੰ ਅਸੀਂ ਸੇਰੇ ਅਤੇ ਖੰਮਣੀ ਦਿਖਾ ਰਹੇ ਆ ਇਸ ਦਾ ਵੀ ਬਹੁਤ ਵੱਡਾ ਮਹੱਤਵ ਹੈ ਆਓ ਵੀਰ ਨਾਲ ਤੁਹਾਡੀ ਗੱਲ ਕਰਵਾਉਂਦੇ ਆ ਉਹ ਸੇਰਿਆਂ ਤੇ ਖੰਮਣੀਆਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ ਹਾਂ ਜਿਹੜੇ ਤੁਸੀਂ ਸੇਰੇ ਲਾਇਆ ਹੈ ਇਹਦਾ ਤੇ ਖੰਮਣੀ ਦਾ ਕੀ ਮਤਵ ਹੈ ਇਹਦਾ ਜੇ ਉਸ ਸਾਰਾ ਉਤਨਾ ਵੀ اگر ਕਿਸੇ ਕੋ ਆਪਣੀ ਪੋਤਰੀ ਗਈ ਦੋ ਤੀ ਗੜ ਗਈ ਸੱਜ ਖੰਮਣੀਆ ਤਾਂ ਉਸਕੇ ਲਈ ਬਾਂਧਿਆ ਜਾਂਦਾ ਮੰਨਣ ਤੇ ਦੋ ਅੱਛਾ ਇਸ ਵਾਰ ਤੋਂ ਪਰੰਪਰਾ ਚਲ ਕੇ ਆ ਰਹੀ ਹੈ ਇਹ ਕਿਥੇ ਕਿਥੇ ਬੰਧਿਆ ਇਹ ਇਹ ਸੁਰਜ ਤੋਂ ਬੰਧਿਆ ਜਾਂਦੀ ਹੈ ਅੱਛਾ ਹੋਰ ਉਹ ਜੋ ਖੰਮਣੀ ਉਸਦੀ ਇੱਕ ਤਗਲੀ ਇਹ ਬੱਚੇ ਲਈ ਬਾਂਧਿਆ ਅੱਛਾ ਏ ਬੱਚਾ ਜਿਹਦੇ ਨਾਂ ਹੁੰਦਾ ਹੋਵੇ ਉਹ ਬਨ ਜੇ ਜਿਸ ਕੋ ਲੜਕਾ ਚੜਵਾਣਾ ਹੁੰਦਾ ਹੈ ਨਾ ਤਾਂ ਉਸਕੇ ਲਈ ਮੰਨਤ ਕੇ ਲਈ ਮੰਗਤੇ ਆਂ ਅੱਛਾ ਮੰਨਤ ਫਿਰ ਉਸ ਨੂੰ ਜਣੀ ਕਿ ਇੱਥੇ ਆਉਣਾ ਪੈਂਦਾ ਠੀਕ ਹੈ ਤੁਹਾਨੂੰ ਲੈ ਕੇ ਚੱਲਦੇ ਹੁਣ ਸ੍ਰੀ ਸੂਰਜਕੁੰਡ ਸਰੋਵਰ ਤੇ ਕਪਾਲ ਮੋਚਨ ਇਤਿਹਾਸਕ ਸਥਾਨ ਤੇ ਤਿੰਨ ਸਰੋਵਰ ਸੰਗਤਾਂ ਲਈ ਬਣੇ ਹੋਏ ਨੇ ਤੁਹਾਨੂੰ ਅਸੀਂ ਸੂਰਜਗੁੰਡ ਦਾ 뷰 ਦਿਖਾਵਾਂਗੇ ਪਾਲ ਮੋਟਨ ਦੇ ਵਿੱਚ ਤੀਸਰਾ ਕਰੋਵਰ ਸੂਰਜਗੁੰਡ ਤੁਹਾਨੂੰ ਦਿਖਾ ਰਹੇ ਆ ਸ਼ਿਪਵਾਹ ਜੀ ਕ੍ਰਿਸ਼ਨ ਜੀ ਇਨੇ ਜਿਹਦੇ ਰੂਪ ਲੱਗੇ ਹੋਏ ਨੇ ਸਾਡੇ ਪੀਕੂ ਜੀ ਆ ਗਏ ਨੀਨਾ ਜੀ ਆ ਗਏ ਸੂਰਜ ਗੁੰਡ ਦੇ ਵਿੱਚ ਜਾ ਰਹੇ ਆ ਅਸੀਂ ਜੈ ਜੈ ਨਾਏ ਇੱਥੇ ਨਾ ਆ ਕੇ ਦੋ ਮਿੰਟ ਦੇ ਲਈ ਇੱਥੇ ਮੱਛਾਂ ਨੂੰ ਦੇਖਦੀ ਸੀ ਸੂਰਜ ਗੁੰਡ ਸਰੋਵਰ ਤੇ ਅੱਗੇ ਚੱਲ ਜੋ ਪਰ ਮੰਦਰ ਬਣਿਆ ਹੋਇਆ ਹੈ ਸੰਗਤਾਂ ਵੱਡੀ ਗਿਣਤੀ ਵਿੱਚ ਸੂਰਜ ਗੁੰਡ ਦੇ ਵਿੱਚ ਇਸ਼ਨਾਨ ਕਰਕੇ ਨਮਸਕਾਰ ਕਰਦੀਆਂ ਨੇ ਆਪਣੀਆਂ ਹਰ ਮਨੋ ਕਾਮਨਾ ਪੂਰਨ ਕਰਨ ਲਈ ਸੁੱਖਾਂ ਸੁਖਦਿਆਂ ਨੇ ਅਸੀਂ ਵੀ ਇਸ ਪ੍ਰਾਚੀਨ ਸਥਾਨ ਤੇ ਪਹੁੰਚੇ ਆਂ ਸੂਰਜਕੁੰਡ ਸਰੋਵਰ ਤੇ ਪਹੁੰਚੇ ਆਂ ਸਾਰਿਆਂ ਦੀਆਂ ਮਨੋ ਕਾਮਨਾ ਪੂਰਨ ਹੋਣ જય શ્રી ਰਾਮ राधे राधे ਭਗਵਾਨੂ ਅਸੀਂ ਤੀਸਰੇ ਸਰੋਵਰ ਸੂਰਜ ਕੁੰਡ ਕੋਲ ਲੇਕੀ ਆਇਆ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਅਸ਼ਨਾਣ ਕਰਕੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਰਹੇ ਇਹ ਉੱਪਰੋਂ ਮੰਦਰ ਜੋ ਸਾਹਮਣੇ ਦਿਖ ਰਿਹਾ ਹੈ ਉੱਥੇ ਮੇਰੀਆਂ ਮਾਤਾਵਾ ਵੀਰ ਸੁਖਣਾ ਸੁਖਦੇ ਨੇ ਸੂਰਜकुंड ਦੇ ਵਿੱਚ ಸ್ਨਾਣ ਕਰਕੇ ਸੰਗਤਾਂ ਵੱਲੋਂ ਸੁਖਾ ਸੁਖਿਆ ਜਾ ਰਹੀਆਂ ਨੇ ਨੰਬੜੀ ਬਣ ਕੇ ਤੁਹਾਨੂੰ ਅਸੀਂ ਸੰਗਤਾਂ ਦਾ ਦਰਸ਼ਨ ਕਰਾ ਰਹੇ ਹਾਂ ਸੰਗਤਾਂ ਦੇ जो संगत है इसमें जो कंपनी बाहर रही है इसकी क्या मानता है मेरी मान्यता ये है जी जिस लड़के की साथ नौती हो तो रहा बांध के जाएगा यहाँ से ले जाएगा उसकी शादी हो जाएगी जिस और से बच्चा तो वो तो यहाँ से बेड़ लेके जाएगी कच्चे दूध के साथ तो बेड़ लेना बच्चा हो जाएगा और जिसके घर मिकले सब तो ये चूथ बंद रहा है ਯੋ ਕੱਚਾ ਝੂਠ ਬੰਦ ਰਿਹਾ ਹਾਂ ਯਹਾਂ ਸੂਜ ਕੱਤਾ ਕਰ ਲੇ ਜੋ ਆਪਣੇ ਘਰ ਦੇ ਸੱਚੀ ਨਹੀਂ ਸਹਿਬਾਨ ਜੋ ਉਸਕਾ ਕਰੇ 1 ਮਿੰਟ ਜੇਗਾ ਬਾਬਾ ਸੂਜ ਨੂੰ ਪੂਰਾ ਕਰਤਾ ਹੈ ਅੱਛਾ ਕਿੰਨੇ ਟਾਈਮ ਚ ਪੂਰਾ ਹੋ ਜਾਂਦਾ ਹੈ ਹੈ ਕਿੰਨੇ ਸਮੇਂ ਪੂਰਾ ਹੋ ਜਾਂਦਾ ਹੈ ਹਰ ਸਾ 1 ਸਾਲ ਮੇ ਪੂਰਾ ਹੋ ਜਾਂਦਾ 1 ਸਾਲ ਮੇ ਸਾਲੀ ਚੀਜ਼ ਜਿਸ ਕੇ ਲੇ ਕੇ ਆਣੀ ਪੈਂਦੀ ਹੈ ਠੀਕ ਹੈ 1 ਸਾਲ ਮੇ ਪੂਰਾ ਹੋ ਜਾਂਦਾ ਹੈ ਤੋ ਹਾਦੂ ਜੋ ਅਸੀਂ ਦਰਸ਼ਨ ਕਰਵਾਏ ਸੀ ਉਸ ਦਰਖਤ ਦੇ ਜਿਸ ਦਰਖਤ ਤੇ ਖੰਮਣੀ ਬੰਦੇ ਨੇ ਜਾਂ ਫੇਰਾ ਲੈ ਕੇ ਜਾਂਦੇ ਨੇ ਜਿਸ ਦੇ ਘਰ ਬੱਚਾ ਨਹੀਂ ਹੁੰਦਾ ਉਸ ਦੇ ਘਰ ਔਲਾਦ ਪੈਦਾ ਹੋ ਜਾਂਦੀ ਹੈ ਅਤੇ ਜਿਸ ਦੇ ਵਿਆਹ ਨਹੀਂ ਹੁੰਦਾ ਉਹ ਫੇਰਾ ਲੈ ਕੇ ਚਲਿਆ ਜਾਂਦਾ ਇੱਥੋਂ ਸਾਲ ਦੇ ਵਿੱਚ ਵਿੱਚ ਉਸ ਦਾ ਕਾਰਜ ਸਫਲ ਹੋ ਜਾਂਦਾ ਉਸ ਤੋਂ ਬਾਅਦ ਇੱਥੇ ਆ ਕੇ ਸੁਖਣਾ ਦੇਣੀ ਹੁੰਦੀ ਹੈ ਆ ਤੁਹਾਨੂੰ ਅਸੀਂ ਸੰਗਤਾਂ ਦਾ ਵਿਊ ਦਿਖਾ ਰਹੇ ਆ ਵੱਡੀ ਗਿਣਤੀ ਵਿੱਚ ਪੂਰਜ ਗੁੰਡ ਸੇ ਸੰਗਤਾਂ ਅਸ਼ਨਾਣ ਕਰਕੇ ਇਸ ਬਹਤਾਂ ਜੋ ਇਸ ਥਾਨ ਦੀ ਇੱਥੇ ਆ ਕੇ ਖੰਮਣੀ ਬਣ ਰਹੇ ਨੇ ਧਾਗਾ ਬਣ ਰਹੇ ਨੇ ਤਾਂ ਜੋ ਉਹਨਾਂ ਦੀਆਂ ਮਨੋ ਕਾਮਨਾ ਪੂਰਨ ਹੋ ਸਕਣ ਸਰੂਪਾ ਸੰਗਤਾਂ ਨੂੰ ਬੇਨਤੀ ਹੈ ਭਾਈ ਜਿੰਨੀਆਂ ਵੀ ਸੂਰਜਪੁਰ ਤੋਂ ਆਉਂਦੀਆਂ ਤੇ ਜਾਂਦੀਆਂ ਸੰਗਤਾਂ ਨੂੰ ਬੇਨਤੀ ਹੈ RAMAYAN ਦੇ ਲੰਗਰ ਤੇ ਤੜੀ ਚੌਲ ਦਾ ਲੰਗਰ ਚੱਲ ਰਿਹਾ ਹੈ ਸਾਰੀਆਂ ਸੰਗਤਾਂ ਸ਼ੱਕੇ ਜਾਨ ਦੀ ਕਿਰਪਾ ਦਾ ਕਰੋ ਹਜਵੀਰ ਦੀ ਕਪਾਲ ਮੋਚਨ ਦਾ ਮੇਲਾ ਚੱਲ ਰਿਹਾ ਹੈ ਤੁਸੀਂ ਬਸਾਂ ਵਾਲਿਓ ਕਿਹੇ ਜਾ ਰਿਹਾ ਹੈ ਇਹ ਮੇਲੇ ਦਾ ਤੁਹਾਡੇ ਲਈ ਬਹੁਤ ਵਧੀਆ ਰਿਹਾ ਜੀ ਸੰਗਤ ਦੇ ਸਹਿਯੋਗ ਨਾਲ ਇੱਥੇ ਜਿਹੜਾ ਅਸੀਂ ਆਉਨੇ ਆ ਚਲੋ ਸਾਨੂੰ ਕੁਵਾਈ ਦਾ ਸਾਧਨ ਵੀ ਹੈ ਸੰਗਤ ਇੱਥੇ ਆਉਂਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਸੰਗਤ ਦੀਆਂ ਬਹੁਤ ਹੀ ਪੁਰਾਣਾ ਇਤਿਹਾਸਿਕ ਮੇਲਾ ਹੈ ਸਰਦਾ ਲੋਕਾਂ ਨੂੰ ਬੜੀ ਇੱਥੇ ਲੋਕ ਸੁੱਖਾਂ ਸੁਖਦੇ ਆ ਪੂਰੀਆਂ ਵੀ ਹੁੰਦੀਆਂ ਲੋਕ ਬੜੇ ਹੀ ਸਤਕਾਰ ਨਾਲ ਇੱਥੇ ਪਹੁੰਚਦੇ ਆ ਮੈਂ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਦੀਆਂ ਜਿਨ੍ਹਾਂ ਨੇ ਪ੍ਰਸ਼ਾਸਨ ਨੇ ਪੂਰੀ ਜ਼ਿੰਮੇਵਾਰੀ ਤਨਦੇਹੀ ਦੇ ਨਾਲ ਪੂਰਾ ਕੰਟਰੋਲ ਮੇਲੇ ਨੂੰ ਕੀਤਾ ਹੋਇਆ ਹੈ ਕੋਈ ਤਕਾਸ਼ਾਹੀ ਜਾਂ ਕੋਈ ਜੇਬ ਕਤਰਾ ਜਾਂ ਕੋਈ ਐਸੀ ਕੋਈ ਕਣੌਣੀ ਘਟਨਾ ਨਹੀਂ ਹੋਈ ਅਸੀਂ ਇਸ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਦੀਆਂ ਪ੍ਰਸ਼ਾਸਨ ਦੇ ਵੀ ਧੰਨਵਾਦ ਦੀਆਂ ਜੋ ਕਿ ਪੰਜਾਬ ਤੋਂ ਜਿਹੜੀ ਸੰਗਤ ਆਉਂਦੀ ਹੈ ਉਹਨੂੰ ਬਹੁਤ ਵਧੀਆ ਸਤਿਕਾਰ ਦਿੱਤਾ ਹੈ ਬਹੁਤ ਵਧੀਆ ਹੀ ਲੋਕਾਂ ਨੇ ਮੁਹੱਬਤ ਨਾਲ ਇੱਥੇ ਇਸ਼ਨਾਨ ਤੜਕੇ ਸ਼ੁਰੂ ਹੋਊਗਾ ਉਸ ਤੋਂ ਬਾਅਦ ਘਰਾਂ ਨੂੰ ਚਾਲੇ ਪਾਣਗੇ ਲੰਗਰ ਪਾਣੀ ਦਾ ਵੀ ਜਿਹੜੇ ਬਹੁਤ ਵਧੀਆ ਪ੍ਰਬੰਧ ਨੇ ਸਾਰਾ ਹੀ ਇੱਥੇ ਇੰਤਜ਼ਾਮ ਬਹੁਤ ਵਧੀਆ ਹੈ ਅਸੀਂ ਹਰਿਆਣਾ ਸਰਕਾਰ ਦਾ ਪ੍ਰਸ਼ਾਸਨ ਦਾ ਵੀ ਤੇ YouTube ਜਿਹੜਾ ਤੁਹਾਡਾ ਚੈਨਲ ਹੈ ਉਹਨਾਂ ਦਾ ਵੀ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਤੁਸੀਂ ਬੱਸ ਲੈ ਕੇ ਆਏ ਹੋ ਕਪਾਲ ਮੋਚਨ ਕਿੰਨੀਆਂ ਸਵਾਰੀਆਂ ਕਿਹੋ ਜਿਹਾ ਮੇਲਾ ਲੱਗਿਆ ਦਰਸ਼ਨ ਕਿਹੋ ਜਿਹੀ ਹੋਈ ਇਸ ਦੇ ਸਬੰਧ ਵਿੱਚ ਦੀ ਹੋ ਜਾਣਕਾਰੀ ਸਰੂ ਜਮਨ ਸਿੰਘ ਅਸੀਂ ਪੰਚਮੁਖੀ ਹਨੂਮਾਨ ਮੰਦਿਰ ਕਮੇਟੀ ਤ\\"ਪਾ ਬੋਲੋ ਆਹ ਸਾਹਿਬ ਕਪਾਲ ਮੋਚਨ ਛਣਾਲੀ ਬੱਸ ਲੈ ਕੇ ਆਣੇ ਹਨ ਸਾਨੂੰ 5 ਸਾਲ ਹੋ ਗਏ ਲਗਾਤਾਰ ਹੁੰਦੇ ਆ ਇਸ ਵਾਰ ਮੇਲਾ ਅੱਜ ਨਾਲ ਬਹੁਤ ਜ਼ਿਆਦਾ ਰਸ਼ਾ ਹੈ ਅਸੀਂ 2 ਘੰਟੇ ਲੇਟ ਵੀ ਹੋ ਗਏ ਅਸੀਂ ਸਵੇਰੇ ਚੱਲ ਕੇ ਸ਼ਾਮ ਨੂੰ ਵਾਸਤੇ ਵਾਪਸੀ ਹੋ ਜਾਂਦੀ ਹੈ ਸਾਡੇ ਨਾਲ 60 ਸਵਾਰੀਆਂ ਆਈਆਂ ਮੇਲੇ ਦੇ ਵਿੱਚ ਦਰਸ਼ਨ ਵਧੀਆ ਹੋਏ ਇਸ਼ਨਾਨ ਵਧੀਆ ਹੋਇਆ ਦਰਸ਼ਨ ਵਧੀਆ ਹੋਏ ਭੋਜਨ ਜੀ ਦੇ ਪੂਰੇ ਵਧੀਆ ਦਰਸ਼ਨ ਹੋਇਆ ਜੀ ਹਾਂਜੀ ਸੁਭਾਸ਼ੀ ਇੱਥੇ ਬਾ ਸਾਢੇ 12 ਵਜੇ ਪਹੁੰਚਦੇ ਸੀ 1 ਵਜੇ ਜੀ ਉਦੋਂ ਦਾ ਰਸ਼ਟ ਘੱਟ ਸੀ ਹੁਣ ਵਾਸੇ ਜ਼ਿਆਦਾ ਹੋ ਗਿਆ ਜੀ ਪੂਰੇ ਵਧੀਆ ਦਰਸਾ ਹੋਏ ਪੂਰੇ ਵਧੀਆ ਇਸ਼ਨਾਨ ਹੋਇਆ ਜੀ ਤਿੰਨੇ ਸਰੋਵਰਾਂ ਦੇ ਵਿੱਚ ਇਸ਼ਨਾਨ ਕੀਤਾ ਹਾਂ ਜੀ ਹਾਂ ਜੀ ਠੀਕ ਹੈ ਇੱਕ ਦੱਸਿਆ ਜਾਂਦਾ ਵੀ ਉੱਥੇ ਸੂਰਜਕੁੰਡ ਕੋਲੇ ਇੱਕ ਮੰਦਿਰ ਬਣਿਆ ਹੋਇਆ ਦੁੱਧਾਧਾਰੀ ਮੰਦਿਰ ਉੱਥੇ ਕਹਿੰਦੇ ਹਰ ਮਨੋ ਕਾਮਨਾ ਪੂਰਨ ਹੁੰਦੀ ਹੈ ਤੁਸੀਂ ਗਏ ਉੱਥੇ ਹਾਂ ਜੀ ਹਾਂ ਅਸੀਂ ਜਾ ਕੇ ਆਏ ਜੀ ਹਾਂ ਜੀ ਹਾਂ ਡੀਟੂ ਜੀ ਤੁਹਾਡਾ ਕੀ ਕਹਿਣਾ ਉਸ ਬਾਰੇ ਬਹੁਤ ਬਹੁਤ ਵਧੀਆ ਮੰਦਿਰ ਬਣਿਆ ਹੋਇਆ ਜੀ ਲੋਕ ਉੱਥੇ ਸੁੱਖਾ ਸੁਖਦੇ ਨੇ ਚੋਨਾ ਦੀ ਮਨੋ ਕਾਮਨਾ ਪੂਰੀ ਹੁੰਦੀ ਹੈ ਪ੍ਰਮਾਤਮਾ ਸਾਰਿਆਂ ਦੀ ਮਨੋ ਕਾਮਨਾ ਪੂਰੀ ਕਰਦਾ ਰਹੇ ਅਭੀ ਐਸਾ ਲੋਕ ਇਕਪਾਲ ਮੋਂ ਚਲਾਉਂਦੇ ਰਹਿਣ ਬੋਲ ਸੱਚੇ ਦਰਵਾਰ ਜੀ ਜੈ